ਚੌਪਈ। ਤੁਮਰੀ ਮਹਿਮਾ ਅਪਰ ਅਪਾਰਾ, ਜਾ ਕਾ ਲਹਿਓ ਨ ਕਿਨਹੂ ਪਾਰਾ। ਦੇਵ ਦੇਵ ਰਾਜਨ ਕੇ ਰਾਜਾ, ਦੀਨ ਦਿਆਲ ਗਰੀਬ ਨਿਵਾਜਾ। ਦੋਹਰਾ। ਮੂਕ ਊਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ੍ਹ ਜਾਏ। ਅੰਧ ਲਖੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਚੌਪਈ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਕਹਾਂ ਲੱਗੈ ਇਹੋ ਕੀਟ ਬਖਾਨੈ, ਮਹਿਮਾ ਤੋਰ ਤੁਹੀ ਪ੍ਰਭ ਜਾਣੈ। ਪਿਤਾ ਜਨਮ ਜਿਮ ਪੂਤ ਨਾ ਪਾਵੈ, ਕਹਾਂ ਤਵਨ ਕਾ ਭੇਦ ਬਤਾਵੈ। ਤੁਮਰੀ ਪ੍ਰਭਾ ਤੁਮੈ ਬਨ ਆਈ, ਔਰਨ ਤੇ ਨਹੀਂ ਜਾਤ ਬਤਾਈ। ਤੁਮਰੀ ਕਿਰਿਆ ਤੁਮ ਹੀ ਪ੍ਰਭ ਜਾਣੋ, ਊਚ ਨੀਚ ਕਸ ਸਕਤ ਬਖਾਨੋ। ਸ਼ੇਸ਼ ਨਾਗ ਸਿਰ ਸਹਸ ਬਨਾਈ, ਦ્વੈ ਸਹੰਸ ਰਸਨਾਹ ਸੁਹਾਈ। ਰਟਤ ਅਬ ਲਗੇ ਨਾਮ ਅਪਾਰਾ, ਤੁਮਰੋ ਤਉ ਨਾ ਪਾਵਤ ਪਾਰਾ। ਤੁਮ
ਕੀ ਕਹਿੰਦਾ? ਕੀ ਕਹਿੰਦਾ?
ਕੀ ਹੈ?
ਹਾਂ, ਕੀ ਹੈ?
ਠੀਕ ਹੈ, ਸਹੰਸ ਰਸਨਾ।
ਦ્વੈ ਸਹੰਸ ਰਸਨਾ ਸੁਹਾਈ।
ਦ્વੈ ਸਹੰਸ ਰਸਨਾਹ ਸੁਹਾਈ, ਰਟਤ ਅਬ ਲਗੇ ਨਾਮ ਅਪਾਰਾ। ਤੁਮਰੋ ਤਉ ਨ ਪਾਵਤ ਪਾਰਾ। ਤੁਮਰੀ ਕਿਰਿਆ ਕਹਾਂ ਕੂਬ ਕਹੈ, ਸਮਝਤ ਬਾਤ ਉਰਝ ਮਤ ਰਹੈ। ਸੂਛਮ ਰੂਪ ਨ ਵਰਨਾ ਜਾਈ, ਬਿਰਧ ਸਰੂਪਹਿ ਕਹੋ ਬਨਾਈ। ਤੁਮਰੀ ਪ੍ਰੇਮ ਭਗਤ ਜਬ ਗਹਿ ਹੋ, ਛੋਰ ਕਥਾ ਸਭ ਹੀ ਤਬ ਕਹਿ ਹੋ। ਅਬ ਮੈਂ ਕਹੋ ਸੋ ਆਪਣੀ ਕਥਾ, ਸੋਢੀ ਬੰਸ ਉਪਜਿਆ ਜਥਾ। ਦੋਹਰਾ। ਪ੍ਰਥਮ ਕਥਾ ਸੰਖੇਪ ਤੇ, ਕਹੋ ਸੋ ਹਿਤ ਚਿਤ ਲਾਏ। ਬਹੁਰ ਬਡੋ ਵਿਸਥਾਰ ਕੈ, ਕਹਿ ਹੋ ਸਭੋ ਸੁਨਾਏ। ਚੌਪਈ। ਪ੍ਰਥਮ ਕਾਲ ਜਬ ਕਰਾ ਪਸਾਰਾ, ਓੰਕਾਰ ਤੇ ਸ੍ਰਿਸ਼ਟ ਅਪਾਰਾ।
ਉਪਾਰਾ, ਊੜਾ ਹੈ ਨਾ?
ਨਹੀਂ, ਊੜਾ ਜੀ, ਉਪਾਰਾ।
ਚਲੋ।
ਓੰਕਾਰ ਤੇ ਸ੍ਰਿਸ਼ਟ ਉਪਾਰਾ।
ਹਾਂ ਜੀ, ਕੀ ਸ਼ੰਕਾ ਹੈ? ਅੱਛਾ, ਅੱਛਾ, ਫਿਰ ਜਦ ਤੁਹਾਡੇ ਕੋਲੋਂ ਆਵਾਜ਼ ਆਉਂਦੀ ਹੈ, ਮੈਨੂੰ ਜਦ ਹੀ ਪਤਾ ਲੱਗੇ ਕੁਛ ਨਾ ਕੋਈ ਗੜਬੜ ਹੈ।
ਚੌਪਈ। ਪ੍ਰਥਮ ਕਾਲ ਜਬ ਕਰਾ ਪਸਾਰਾ, ਓੰਕਾਰ ਤੇ ਸ੍ਰਿਸ਼ਟ ਉਪਾਰਾ। ਕਾਲ ਸੈਣ ਪ੍ਰਥਮੈ ਭਇਓ ਭੂਪਾ, ਅਧਿਕ ਅਤੁੱਲ ਬਲ ਰੂਪ ਅਨੂਪਾ। ਕਾਲ ਕੇਤ ਦੂਸਰ ਭੂ ਭਇਓ, ਕਰੂਰ ਬਰਸ ਤੀਸਰ ਜਗ ਠਇਓ। ਕਾਲ ਧੁਜ ਚਤੁਰਥ ਨ੍ਰਿਪ ਸੋ ਹੈ, ਜਿਹ ਤੇ ਭਇਓ ਜਗਤ ਸਭ ਕੋ ਹੈ। ਸਹਸ ਰਾਛ।
ਹਾਂ, ਸਹਸਰਾਛ ਜਾ ਕੇ ਸੁਭ ਸੋ ਹੈ।
ਹਜ਼ਾਰ ਅੱਖਾਂ, ਸਹਿਸਰਾਜ ਇਕੱਠਾ ਪਾਠ।
ਰੱਖਾ ਕਰਨਾ।
ਠੀਕ ਹੈ ਨਾ?
ਜਿਤ ਤੇ ਭਇਓ ਜਗਤ ਸਭ ਕੋ ਹੈ।
ਅੱਡ ਅੱਡ। ਹਾਂ, ਇਹ ਕਿਹੜਾ?
ਜਿਹ ਤੇ ਭਇਓ ਜਗਤ ਸਭ ਕੋ ਹੈ, ਸਹਸਰਾਛ ਜਾ ਕੋ ਸੁਭ ਸੋ ਹੈ, ਸਹਸ ਪਾਦ ਜਾ ਕੇ ਤਨ ਮੋਹ ਹੈ।
ਮੋਹ ਅੱਡ ਹੈ, ਅੱਡ, ਠੀਕ ਹੈ, ਚਲੇ ਜਾਵੇ, ਚਲੋ।
ਸ਼ੇਖ ਨਾਗ ਪਰ ਸੋਇਬੋ ਕਰੈ, ਜਗ ਤੇ ਸ਼ੇਖ ਸਾਏ ਉਚਰੈ। ਏਕ ਸ਼ਰਵਣ ਤੇ ਮੈਲ ਨਿਕਾਰਾ, ਤਾਤੇ ਮਦ ਕੀਟਬ ਤਨ ਧਾਰਾ। ਦੁਤੀ ਕਾਨ ਤੇ ਮੈਲ ਨਿਕਾਰੀ।
ਦੁਤੀਆ।
ਦੁਤੀਆ।
ਦੁਤੀਆ ਪਾਠ ਹੈ ਕਿਹਦਾ ਤੁਹਾਡੇ?
ਆੜੇ ਨੂੰ ਕੰਨਾ ਜੀ।
ਅੱਛਾ ਅੱਛਾ।
ਆੜੇ ਨੂੰ ਕੰਨਾ।
ਹਾਂ।
ਆੜੇ ਨੂੰ ਕੰਨਾ ਲਾਉਣਾ ਪੈਣਾ ਫਿਰ।
ਲਾ ਦੇ।
ਨਹੀਂ, ਉੱਧਰ ਇੱਕ।
ਲਾਤ ਲਾਇਆ ਹੋਇਆ ਉਹਨਾਂ ਨੇ।
ਦੁਤੀਆ ਕਾਨ ਤੇ ਮੈਲ ਨਿਕਾਰੀ, ਤਾਤੇ ਭਈ ਸ੍ਰਿਸ਼ਟ ਇਹ ਸਾਰੀ। ਤਿਨ ਕੋ ਕਾਲ ਬਹੁਰ ਬਧ ਕਰਾ, ਤਿਨ ਕੋ ਮੇਦ ਸਮੁੰਦ ਮੋਹ ਪਰਾ।
ਮੇਦ ਪਾਠ ਹੈ ਧੱਦੇ ਨਾਲ, ਦੱਦੇ ਨਾਲ?
ਧੱਦੇ ਨਾਲ।
ਹਾਂਜੀ, ਧੱਦੇ ਨਾਲ। ਚਲੋ ਠੀਕ ਹੈ, ਚਲੋ।
ਚਿਕਨ ਤਾਸ ਜਲ ਪਰ ਤਿਰ ਰਹੀ, ਮੇਧਾ ਨਾਮ ਤਬਹਿ ਤੇ ਕਹੀ। ਸਾਧ ਕਰਮ ਜੇ ਪੁਰਖ ਕਮਾਵੈ, ਨਾਮ ਦੇਵਤਾ ਜਗਤ ਕਹਾਵੈ।